ਸਰਦਾਰ ਬਖਸ਼ੀਸ਼ ਸਿੰਘ ਵਿਰਕ।
ਮੇਰੀ ਬੇਨਤੀ ਹੈ ਸਰਦਾਰ ਬਖਸ਼ੀਸ਼ ਸਿੰਘ ਵਿਰਕ ਜੀ ਨੂੰ, ਉਹ ਆਉਣਗੇ। ਬਾਬਾ ਸੁੱਖਾ ਸਿੰਘ ਜੀ ਤੇ ਸੁਰੇਸ਼ ਰਾਮਬਰਨ ਜੀ ਨੂੰ ਬੇਨਤੀ ਹੈ ਸੈਂਟਰ 'ਚ ਇੱਕ ਵਾਰੀ ਆ ਕੇ, ਬਾਬਾ ਜੀ ਸੈਂਟਰ 'ਚ ਆ ਜਾਓ। ਸੁਰੇਸ਼ ਰਾਮਬਰਨ ਜੀ, ਦੋ ਮਿੰਟ ਅੱਗੇ ਆਓ। ਸੁਰੇਸ਼ ਰਾਮਬਰਨ ਜੀ ਤੇ ਬਾਬਾ ਸੁੱਖਾ ਸਿੰਘ ਜੀ, ਸਰਦਾਰ ਬਖਸ਼ੀਸ਼ ਸਿੰਘ ਵਿਰਕ ਸਾਬਕਾ ਐਮਐਲਏ, ਸਾਬਕਾ ਚੀਫ ਪਾਰਲੀਮੈਂਟਰੀ ਸੈਕਟਰੀ ਵੀ ਰਹੇ ਨੇ, ਉਹਨਾਂ ਨੂੰ ਸਤਿਕਾਰ ਜਿਹੜਾ ਹੈ ਉਹ ਬਾਬਾ ਸੁੱਖਾ ਸਿੰਘ ਜੀ ਅਤੇ ਸੁਰੇਸ਼ ਰਾਮਬਰਨ ਜੀ, ਜਿਹੜੇ ਸਾਬਕਾ ਸੈਕਟਰੀ ਨੇ ਮੌਰੀਸ਼ਸ ਦੇ ਪ੍ਰਧਾਨ ਮੰਤਰੀ ਦੇ, ਉਹਨਾਂ ਦੇ ਹੱਥੋਂ ਉਹਨਾਂ ਨੂੰ ਦੇ ਰਹੇ ਹਾਂ। ਜੀ ਆਇਆਂ ਨੂੰ, ਬਹੁਤ ਬਹੁਤ ਧੰਨਵਾਦ। ਅਸੀਂ ਜਿਹੜੇ ਇਹ ਨਾਮ ਲਏ ਆ, ਮੈਂ ਬੜਾ ਸਭ ਨੂੰ ਦੱਸ ਦਿਆਂ, ਅਸੀਂ ਇੱਕੋ ਚੀਜ਼ ਦੇਖੀ ਹੈ ਕਿ ਹਰਿਆਣੇ ਵਿੱਚੋਂ ਕਿਹੜਾ ਸਿੱਖ ਹੈ ਜਿਹਨੇ ਕਿਸੇ ਵੀ ਖੇਤਰ ਦੇ ਵਿੱਚ, ਧਾਰਮਿਕ ਖੇਤਰ, ਪੋਲੀਟੀਕਲ ਖੇਤਰ, ਖੇਡਾਂ ਦੇ ਵਿੱਚ, ਬਿਜ਼ਨਸ ਦੇ ਵਿੱਚ, ਕਿਸੇ ਵੀ ਖੇਤਰ ਦੇ ਵਿੱਚ ਜਿਸ ਦੀ ਕੋਈ ਖਾਸ ਉਪਲਬਧੀ ਹੈ, ਜਿਹਨੇ ਆਪਣਾ ਨਾਮ ਬਣਾਇਆ ਹੈ, ਉਹ ਕਿਸੇ ਧੜੇ ਨਾਲ ਸੰਬੰਧ ਰੱਖਦਾ ਹੈ, ਕਿਸੇ ਪਾਰਟੀ ਨਾਲ ਸੰਬੰਧ ਰੱਖਦਾ ਹੈ, ਸਾਨੂੰ ਉਹਦੇ ਨਾਲ ਕੋਈ ਮਤਲਬ ਨਹੀਂ ਹੈ। ਪਾਰਟੀਬਾਜ਼ੀ ਤੋਂ, ਧੜੇਬੰਦੀ ਤੋਂ ਉੱਪਰ ਉੱਠ ਕੇ ਅਸੀਂ ਜਿਹੜੇ ਨੇ ਇਹ ਨਾਮ ਸਾਰੇ ਲਏ ਨੇ ਤੇ ਦੂਜਾ ਵੋਲਿਊਮ ਇਹਦਾ ਅਗਲੇ ਸਾਲ ਵਿਸਾਖੀ ਦੇ ਸਾਹਮਣੇ ਆ ਰਿਹਾ ਹੈ। ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।